ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਕੂਮਤ ਸਿੰਘ ਵਾਲੇ ਦੇ ਵਿੱਚ। ਹਕੂਮਤ ਸਿੰਘ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ, ਠੇਠਰ ਕਲਾਂ ਪਿੰਡ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ। ਜਦੋਂ ਤੁਸੀਂ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਰੋਡ ਫੜੋਗੇ ਤਾਂ ਜਿੱਥੇ ਪਰਾਲੀ ਵਾਲੀ ਫੈਕਟਰੀ ਆ ਮਿੱਤਰੋ, ਉੱਥੋਂ ਦੋ ਗੇਟ ਮਿਲਣਗੇ, ਇੱਕ ਹਕੂਮਤ ਸਿੰਘ ਵਾਲੇ ਨੂੰ ਜਾਂਦਾ ਤੇ ਇੱਕ ਠੇਠਰ ਕਲਾਂ ਨੂੰ ਜਾਂਦਾ ਵਾ। ਤੇ ਤੁਸੀਂ ਪਰਾਲੀ ਦੇ ਦੂਜੇ ਸਾਈਡ ਜਦੋਂ ਦੇਖੋਗੇ ਤਾਂ ਹਕੂਮਤ ਸਿੰਘ ਵਾਲੇ ਪਿੰਡ ਦੇ ਵਿੱਚ ਸੜਕ ਆਉਂਦੀ ਆ। ਘਰੇਲੂ ਘਰ ਦੇ ਵਿੱਚ ਮੈਂ ਮੌਜੂਦ ਆ, ਮਿਹਨਤ ਮਜ਼ਦੂਰੀ ਕਰਨ ਵਾਲੇ ਭਰਾ ਦੇ ਕੋਲੇ ਮੈਂ ਮੌਜੂਦ ਆ। ਇੱਕ ਝੋਟੀ ਵਿਕਾਊ ਲਾਈ ਆ ਬਾਈ ਨੇ ਜਿਹੜੀ ਤਿਆਰ ਕਰਕੇ ਮਿੱਤਰੋ। ਆਓ ਕਰਦੇ ਆ ਗੱਲਬਾਤ ਬਾਈ ਤੋਂ, ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਠਾਕ ਜੀ।
ਸਿਹਤਾਂ, ਘਰ ਪਰਿਵਾਰ ਬਾਈ? ਚਲੋ ਸ਼ੁਕਰ। ਇੱਕ ਵਾਰੀ ਨਾਮ ਦੱਸ ਦੇ ਵੀਰੇ ਆਪਣਾ।
ਹਾਂ ਬਾਈ, ਲੱਖਾ।
ਲੱਖਾ ਸਨ ਆਫ ਵੀਰੇ?
ਜਰਨੈਲ ਸਿੰਘ।
ਠੀਕ ਆ। ਲੱਖੇ ਬਾਈ, ਜਿਹੜੀ ਝੋਟੀ ਵੇਚਣੀ ਆਪਾਂ ਪਹਿਲਣ ਹੀ ਆ ਵੀਰੇ?
ਹਾਂਜੀ ਹਾਂ, ਪਹਿਲਣ ਵੀਰੇ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਲੈ ਜਾਣੇ ਹਜੇ ਇਹਨੇ ਕਰੀਬ 5-7 ਦਿਨ ਵੀਰੇ।
5-7 ਦਿਨ। ਦੁੱਧ ਲੱਖੇ ਬਾਈ ਕਿੰਨਾ ਕੁ ਚੋਂਦਾ ਰਿਹਾ ਤੂੰ? ਸੌਰੀ, ਪਹਿਲਣ ਹੀ ਆ ਤਾਂ ਹਨਾ ਪਰ?
ਹਾਂ ਬਾਈ, ਪਹਿਲਣ।
ਠੀਕ ਆ। ਦੰਦੋਂ ਕਿਵੇਂ ਆ ਵੱਡੇ ਬਾਈ ਇਹ?
ਇਹ ਛਿੱਗੀ ਹੈ।
ਛਿੱਗੀ ਆ। ਤੇ ਵੱਡੇ ਬਾਈ ਇਹਦੇ ਜਿਹੜਾ ਟੀਕਾ ਟੂਕਾ ਭਰਾਇਆ ਉਹ ਚੰਗਾ ਹੀ ਭਰਾਇਆ ਹੋਇਆ?
ਹਾਂ ਬਾਈ, ਇਹ ਚ M22 ਦਾ ਟੀਕਾ।
ਠੀਕ ਆ ਬਾਈ। ਰੇਟ ਬਾਈ ਇਹਦਾ ਕੀ ਰਹੂਗਾ ਵੀਰੇ?
ਮੁੱਲ ਵੀਰੇ 90,000।
ਠੀਕ ਆ, ਮਾਣ ਤਾਣ ਹੋ ਜੂ ਇਹਦੇ ਵਿੱਚੋਂ ਬਾਈ?
ਹਾਂ ਬਾਈ, ਕਰਾਂਗੇ।
ਠੀਕ ਆ। ਤੋਰੀਂ ਵੀਰੇ, ਕੱਢੀਂ ਬਾਹਰ ਨੂੰ ਮਾੜੀ। ਲੈ ਵੀ ਮਿੱਤਰੋ, ਪਹਿਲਣ ਕੱਟੀ ਆ, ਸੂਣ ਦੇ ਵਿੱਚ ਹਜੇ ਦਿਨ ਕਰਮਾਂ ਵਾਲੀ ਨੇ ਨਾ ਇਹਨੇ 5-7 ਦਿਨ ਲੈ ਜਾਣੇ ਆ। ਤਿਆਰੀ ਤੂਰੀ ਵਧੀਆ ਕਰਕੇ ਸੂਗੀ, ਕਿਉਂਕਿ ਭਾਲਾਂ ਪਾਈਆਂ ਹੋਈਆਂ, ਲੇਵਾ ਜਿਹੜਾ ਝੋਟੀ ਨੇ ਪੱਟਿਆ ਹੋਇਆ, ਸੋਹਣੀ ਜਿੰਨੀ ਕੁ ਹੋ ਗਈ ਡਾਢੀ ਜੀ ਤਿਆਰ ਹੋ ਜਾਣਾ ਇਹਨੇ। ਬਾਹਲਾ ਕੱਦ ਉੱਚਾ ਲੰਮਾ ਨਹੀਂ ਕਹਿ ਸਕਦੇ, ਦਰਮਿਆਨੇ ਸਾਈਜ਼ ਦੇ ਵਿੱਚ ਮੈਂਹ ਆ, ਸਿੰਗਾਂ ਦੀ ਪੱਧਰੀ ਆ, ਅੰਗ ਚੰਗੇ ਲੱਗੇ ਹੋਏ ਆ, ਥਣ ਚੰਗਾ ਲੱਗਾ ਹੋਇਆ, ਜਿਵੇਂ ਪਹਿਲਣ ਆ ਸੋਹਣਾ ਜਿਹੜਾ ਥਣ ਇਹਨੇ ਕੱਢਿਆ ਹੋਇਆ ਕਰਮਾਂ ਵਾਲੀ ਨੇ ਮਿੱਤਰੋ, ਦੇਖ ਸਕਦੇ ਆ ਤੁਸੀਂ। ਸਰੀਰਕ ਬਣਤਰ ਵੱਲੋਂ ਵੀ ਬਾਈ ਨੇ ਵਧੀਆ ਸਾਂਭੀ ਹੋਈ ਆ। 5-4 ਦਿਨ ਇਹਨੇ ਹਜੇ ਕੱਢ ਜਾਣੇ ਆ। ਟੌਰਾਂ ਨਾਲ 8-9 ਕਿਲੋ 10 ਕਿਲੋ ਵਾਂਗੂ 10 ਤੋਂ ਅੰਦਰ ਅੰਦਰ ਦੁੱਧ ਦੇਈ ਜਾਊਗੀ, ਕਿਉਂਕਿ ਪਹਿਲਾਂ ਖੁਰਾਕ ਖਾਧੀ ਪੀਤਾ ਇਹਨੇ। ਸੂਣ ਤੋਂ ਬਾਅਦ ਝੋਟੀ ਨੇ ਵੱਧ ਨਿਖਰਨਾ ਵਾ, ਇਹ ਗੱਲ ਨੋਟ ਰੱਖਿਆ ਜੇ। ਸੂਣ ਤੋਂ ਪਹਿਲਾਂ ਨਹੀਂ ਇਹਨੇ ਇੰਨੀ ਨਿਖਰਨਾ ਜਿੰਨੀ ਇਹਨੇ ਸੂਣ ਤੋਂ ਬਾਅਦ ਨਿਖਰਨਾ। ਤੇ ਰੇਟ ਬਾਈ ਇਹਦਾ 90,000 ਆ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ, ਤੁਸੀਂ ਸੰਪਰਕ ਕਰ ਸਕਦੇ ਆ। ਵੀਰੇ ਨੰਬਰ ਦੱਸੀਂ ਬਾਈ।
87290।
ਜੀ।
66400।
ਇੱਕ ਵਾਰੀ ਹੋਰ ਬੋਲ ਦੇ ਵੀਰੇ।
87290।
ਜੀ।
66400।
ਠੀਕ ਆ ਬਾਈ, ਇਸ ਨੰਬਰ ਤੇ ਤੁਸੀਂ ਗੱਲਬਾਤ ਬਾਈ ਨਾਲ ਕਰ ਸਕਦੇ। ਪਿੰਡ ਆ ਹਕੂਮਤ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।